अच्छा मैम, अगर आपका क्या उस पर व्यू पॉइंट है कि एक टाइम पे दो बॉयफ्रेंड या तीन बॉयफ्रेंड या चार बॉयफ्रेंड या पांच बॉयफ्रेंड ठीक है कि एक टाइम पे एक दिल का राजा ठीक है?
एक टाइम पे तो एक ही होना चाहिए, चार पांच क्यों रखने हैं?
अच्छा।
एक से क्या मन
लड़कियों का एक से गुजारा हो जाता है?
No, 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 no.
अच्छा, पता कैसे फोटो खिंचा रही थी मैडम?
Women.
ਕਿ ਮੈਂ ਫਲਾਣੀ ਕੁੜੀ ਨੂੰ ਪ੍ਰਪੋਜ਼ ਕਰਤਾ, ਉਸਨੇ ਹਾਂ ਨਹੀਂ ਕਰੀ, ਇਹ ਨਹੀਂ ਕਰੀ, ਉਹ ਨਹੀਂ ਕਰੀ।
ਇਹ ਗੱਲ ਹੈ। ਕਹਿੰਦੇ ਇੱਕ ਮੈਂ ਠੰਡੀ ਚਾਹ ਨਹੀਂ ਪੀਂਦਾ, ਇੱਕ ਮੈਂ ਫਿੱਕੀ ਚਾਹ ਨਹੀਂ ਪੀਂਦਾ ਜੀ, ਜਿਸ ਚਾਹ ਵਿੱਚ ਚਾਹਣਾ ਹੋਵੇ ਆਏ ਓਏ।
ਉਹ ਮੈਂ ਚਾਹ ਨਹੀਂ ਪੀਂਦਾ।
ਉਹ ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਉਹ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ।
ਐਨ ਆਰਾਮ ਤੇ ਸਾਂਭਦਾ। ਇੱਕ ਨੇ ਤੜਕੇ ਫੋਨ ਕਰ ਦੇਣਾ, ਦੂਈ ਨੇ ਪੁੱਛ ਲੈਣਾ ਮੇਰੇ ਬਾਬੂ ਨੇ ਲੰਚ ਕੀਆ।
ਅੱਛਾ।
ਤੀ ਡਿਨਰ ਵਾਲੇ ਟਾਈਮ ਆ ਫੋਨ ਕਰਦੀ ਹੈ।
ਕਹਿੰਦਾ ਚਿੜੀਆਂ ਦੀ ਨਾ ਵੋਟਾਂ ਦੀ, ਗਲਿਆਂ ਦੀ ਨਾ ਹੋਠਾਂ ਦੀ, ਇੱਥੇ ਲੰਗੜੇ ਲੂਲੇ ਸਾਰੇ ਚੱਲਦੇ ਯਾਰੋ, ਗੱਲ ਹੈ ਸਿਰਫ ਨੋਟਾਂ ਦੀ। ਸੋ ਮੇਰੇ ਵੀਰੋ, ਤੁਸੀਂ ਕਹਿੰਦੇ ਹੋਣੇ ਯਾਰ ਮਾਹੌਲ ਤਾਂ ਗੇੜੀ ਵਾਲਾ ਲੱਗਦਾ ਹੈ, ਪਰ ਬਾਈ ਦੁਨੀਆ ਵੀ ਗੱਲਾਂ ਕਿਉਂ ਕਰੀ ਜਾਂਦੇ? ਚੱਕਰ ਇਹ ਹੈ ਜੀ, ਮੇਰਾ ਸ਼ੋਅ ਹੈ, ਮੇਰੀ ਮਰਜ਼ੀ ਚੱਲੂਗੀ। ਮੈਂ ਕੱਲ ਇੰਸਟਾਗ੍ਰਾਮ ਤੇ ਰੀਲ ਦੇਖੀ ਸੀ, ਮੇਰਾ ਮਨ ਕਰ ਗਿਆ ਬੋਲਣ ਦਾ, ਸੋ ਮੈਂ ਬੋਲਤੀ। ਦੂਜੀ ਗੱਲ ਜੀ, ਤੁਸੀਂ ਮੂਸੇ ਵਾਲੇ ਦਾ ਗਾਣਾ ਸੁਣਿਆ? ਕਹਿੰਦੇ ਬਾਈ ਸਰਕਾਰਾਂ ਤਾਂ ਉਹੀ ਓ ਰਹਿੰਦੀ ਹੈ, ਬਸ ਲੋਗੋ ਹੁੰਦਾ ਚੇਂਜ। ਇੱਥੇ ਵੀ ਉਹੀ ਗੱਲ ਹੈ ਜੀ, ਜੱਟ ਤਾਂ ਤੁਹਾਡਾ ਉਹੀ ਹੈ ਜੀ, ਬਸ ਲੋਗੋ ਹੋ ਗਿਆ ਚੇਂਜ। ਪਹਿਲਾਂ ਘੈਂਟ ਗੱਲਾਂ ਕਰਦੇ ਹੁੰਦੇ ਸੀਗੇ, ਹੁਣ ਕਿਸਮਤ ਦੀਆਂ ਤਕਦੀਰ ਦੀਆਂ ਗੱਲਾਂ ਕਰਾਂਗੇ। ਟਾਈਮ ਟਾਈਮ ਤੇ ਡਿਪੈਂਡ ਕਰਦਾ ਹੈ। ਬਾਕੀ ਜੀ ਭੂਤ ਭੰਗੜੇ ਦਾ ਉਚੇਚਾ ਪ੍ਰਬੰਧ ਕੀਤਾ ਗਿਆ, ਰੌਣਕ ਮੇਲੇ ਦੀ ਦਾਤ ਦੀ ਗਰੰਟੀ, ਹੁੰਮ ਹੁੰਮਾ ਕੇ ਆਉਣ ਦੀ ਤੁਹਾਡੀ ਗਰੰਟੀ। ਆ ਜਾਓ ਰੌਣਕ ਮੇਲਾ ਦਿਖਾਈਏ। ਹੋਰ ਜੀ, ਮੈਂ ਕਿਹਾ ਕਿਵੇਂ ਹੋ? ਕਹਿੰਦੇ ਵਧੀਆ। ਮੈਂ ਕਿਹਾ ਪੱਕੀ ਗੱਲ ਹੈ ਵਧੀਆ?
ਹਾਂ, ਵਧੀਆ ਹੀ ਆ ਬਸ।
ਤੇ ਮੈਂ ਕਿਹਾ ਅੱਜ ਰੋਜ਼ ਫੈਸਟੀਵਲ ਚੱਲ ਰਿਹਾ Panjab university ਦੇ ਵਿੱਚ, ਤੇ ਕਿਸੇ ਨੇ ਫੜਾਇਆ ਰੋਜ਼ ਕਿਆ ਦਿੱਤਾ ਕਿਸੇ ਨੂੰ?
ਨਾ ਜੀ, ਬਸ।
ਕੁੜੀਆਂ ਵੈਸੇ ਸ਼ਦਾਈ ਹੋਈ ਫਿਰਦੀਆਂ, ਆਪ ਹੀ ਪੈਸੇ ਦੇ ਕੇ ਆਪ ਹੀ ਖਰੀਦੀ ਜਾਂਦੀਆਂ।
ਐਨੇ ਨਹੀਂ ਅਸੀਂ।
ਦਿੱਤਾ ਸੀ ਰੋਜ਼, ਮੁੰਡਿਆਂ ਦੀ ਕੀ ਲੋੜ ਆ?
ਕਿਹਨੂੰ?
ਆਪਸ 'ਚ ਹੀ।
ਅੱਛਾ।
ਹਾਂਜੀ।
ਅੱਛਾ, ਇੰਨੇ ਮਾੜੇ ਦਿਨ ਆ ਗਏ ਕੁੜੀਆਂ ਦੇ?
ਨਹੀਂ, ਅਸੀਂ ਆਪਾਂ ਇੱਕ ਦੂਜੇ ਨਾਲ ਰਹਿੰਦੇ ਆ ਨਾ।
ਮੁੰਡੇ ਦੇ ਵਿੱਚ ਜਾ ਕੇ ਖੱਪ ਜੇ ਪਾ ਦਿੰਦੇ ਆ।
ਖੱਪ ਕਿਵੇਂ ਪਾਉਂਦੇ ਮੁੰਡੇ, ਮੈਨੂੰ ਦੱਸੋਗੇ ਮਾੜਾ ਜਿਹਾ?
ਪਹਿਲਾਂ ਮੁੰਡੇ ਚ ਰੌਲਾ ਪਾ ਦਿੰਦੇ ਆ ਕਿ ਮੈਂ ਫਲਾਣੀ ਕੁੜੀ ਨੂੰ ਪ੍ਰਪੋਜ਼ ਕਰਤਾ, ਉਸਨੇ ਹਾਂ ਨਹੀਂ ਕਰੀ, ਇਹ ਨਹੀਂ ਕਰੀ, ਉਹ ਨਹੀਂ ਕਰੀ।
ਅੱਛਾ, ਇਹ ਗੱਲ ਹੈ, ਮੁੰਡੇ ਰੌਲਾ ਪਾ ਦਿੰਦੇ ਆ।
ਮੁੰਡੇ ਰੌਲਾ ਪਾਉਂਦੇ ਆ ਜੀ।
ਤੇ ਇੱਕ ਟਾਈਮ ਤੇ ਦੋ ਮੁੰਡੇ ਬॉयਫ੍ਰੈਂਡ ਵਧੀਆ ਨੇ ਕਿ ਓਕੇ ਓਕੇ ਕੰਮ ਹੈ? ਕਿੰਨੇ ਕੁ ਹੋਣੇ ਚਾਹੀਦੇ, ਕਿੰਨੀ ਕੁ ਲਿਮਿਟ ਹੋਣੀ ਚਾਹੀਦੀ ਹੈ ਇੱਕ ਟਾਈਮ ਤੇ ਇੱਕ ਦਿਲ ਦਾ ਰਾਜਾ ਜਾਂ ਅਨਲਿਮਿਟਿਡ?
ਹੋਣਾ ਚਾਹੀਦਾ।
ਅੱਛਾ, ਦਿਲ ਦੇ ਨੇੜੇ ਹੋਵੇ ਬਸ।
ਬਸ।
ਪੱਕੀ ਗੱਲ ਹੈ?
ਵਿਆਹ ਤੱਕ ਬਸ।
ਅੱਛਾ, ਠੀਕ ਹੈ।
ਵੈਸੇ ਜਸਟ ਫਰੈਂਡ ਬਣਾਉਂਦੇ ਰਹੋ ਮੁੰਡੇ ਜਦ ਤੱਕ ਕਲਾਸਮੇਟ ਹੁੰਦੇ ਆ, ਬਾਕੀ ਤਾਂ ਕੋਈ ਫੀਲਿੰਗ ਕੁਛ ਨਹੀਂ।
ਅੱਛਾ, ਤੁਹਾਨੂੰ ਮਤਲਬ ਕੋਈ ਪਸੰਦ ਆਇਆ Panjab university ਦੇ ਵਿੱਚ?
ਇੱਕੋ ਹੀ। ਨਾ, ਇੱਥੇ ਤਾਂ ਨਹੀਂ।
ਹੈ ਸਾਡਾ ਕੈਮਰਾਮੈਨ
ਨਾ ਨਾ ਨਾ।
ਉਹ ਇੰਨਾ ਸੋਹਣਾ ਸੁਨੱਖਾ, ਇੱਕ ਇੱਕ ਵੱਟ ਦਿਖ ਰਿਹਾ, ਚਸ਼ਮਾ ਇੰਨਾ ਸੋਹਣਾ ਲਾਇਆ ਉਹਨੇ ਯਾਰ, ਹੱਦ ਹੋ ਗਈ।
ਨਾ ਨਾ, ਕੋਈ।
ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਂ ਆ ਨਹੀਂ ਰਿਹਾ ਸੀਗਾ। ਮੈਨੂੰ ਮੁੰਡਾ ਕਹਿੰਦਾ ਯਾਰ ਮੈਨੂੰ ਬੜੀ ਕੁੜੀ ਸੋਹਣੀ ਲੱਗੀ, ਇਹਦੇ ਨਾਲ ਗੱਲ ਕਰੋ ਜਾ ਕੇ। ਮੈਂ ਕਿਹਾ ਚੱਲ ਤੇਰੀ ਖੁਸ਼ੀ ਲਈ ਮੈਂ ਕਰ ਲੈਣਾ, ਬਾਕੀ ਕੋਈ ਚੱਕਰ ਨਹੀਂ।
ਨਹੀਂ ਜੀ।
ਨਹੀਂ ਜੀ, ਅਰੇ ਮਜ਼ਾਕ ਕਰਦਾ, ਨਹੀਂ ਕਰਦਾ, ਉਹ ਤਾਂ ਵਿਚਾਰੇ ਦੀ ਸਹੇਲੀਆਂ ਤੋਂ ਰੱਖੀ ਫਿਰਦਾ। ਤੇ ਅੱਛਾ, ਗਾਣਾ ਕਿਹੜਾ ਸੁਣ ਰਹੇ ਹੋ ਅੱਜਕੱਲ, ਗੇੜੀ ਗੁੜੀ ਮਾਰਦੇ ਹੋ?
ਕਿਹੜੀ ਕੁੜੀ ਕਿੱਥੇ, ਅਸੀਂ ਤਾਂ ਡਿਪਾਰਟਮੈਂਟ ਦੇ ਪੜ੍ਹਦੇ ਆ, ਸਿੱਧਾ ਘਰੇ ਜਾਂਦੇ ਆ 2-3 ਵਜੇ ਬਸ।
ਇਹ ਨਾ ਮੁੰਡਾ ਨਵਾਂ ਆਇਆ ਪਹਿਲੀ ਵਾਰ Panjab University ਦੇ ਵਿੱਚ, ਕਹਿੰਦਾ ਕਿ ਬਈ ਇਹ ਕਲਾਸਾਂ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ।
ਅੱਜ ਬੰਦ ਆ ਡਿਪਾਰਟਮੈਂਟ।
ਸਾਰੇ?
ਅੱਜ ਸੈਟਰਡੇ ਨੂੰ ਬੰਦ ਹੁੰਦੇ ਆ।
ਅੱਛਾ, ਤੇ ਜੇ ਤੁਹਾਡਾ ਕੋਈ ਬॉयਫ੍ਰੈਂਡ ਬਣ ਗਿਆ, ਜੇ ਉਹਨੂੰ ਪ੍ਰਪੋਜ਼ ਕਰਨਾ ਪਿਆ, ਕਿਵੇਂ ਕਰੋਗੇ?
ਕਿੱਦਾਂ ਮਤਲਬ ਉਹਨਾਂ ਨੂੰ ਇੱਕੋ ਹੀ ਗੱਲ ਕਹਿਣੀ ਆ ਕਿ ਤੁਸੀਂ ਵਿਆਹ ਤੱਕ ਜਾਓਗੇ। ਪਹਿਲਾਂ ਤਾਂ ਗੱਲ ਮੁੰਡੇ ਦੀ ਇਹੀ ਹੁੰਦੀ ਹੈ, ਨਹੀਂ ਤਾਂ ਮੁੰਡਾ ਕਹਿੰਦਾ ਹੈ ਕਿ ਵਿਆਹ ਦਾ ਦੇਖੀ ਜਾਊਗੀ ਅੱਗੇ ਜੇ ਹੋਊਗਾ।
ਯਾਰ, ਇਹ ਤਾਂ ਤੁਸੀਂ ਭਾਸ਼ਣ ਦੇਣ ਲੱਗ ਗਏ। ਆਪਾਂ ਨੇ ਦੇਖਣਾ ਹੈ, ਜੇ ਫੋਰ ਐਗਜ਼ਾਮਪਲ ਮੁੰਡਾ ਖੜਾ ਤਾਂ ਤੁਸੀਂ ਦਿਲ ਦੀ ਗੱਲ ਦੱਸਣੀ ਹੈ, ਉਹਨੂੰ ਪਤਾ ਨਹੀਂ ਹਾਲੇ।
ਏਦਾਂ ਦਾ ਕੁਝ ਕੀਤਾ ਨਹੀਂ ਤੇ ਐਨ ਆਈਡੀਆ ਵੀ ਨਹੀਂ ਹੈ।
ਅੱਛਾ, ਫਿਰ ਇੱਕ ਕੰਮ ਕਰੀਏ, ਅੱਜ ਕੱਲ੍ਹ ਨਾ ਜਿਹੜਾ ਬੜਾ ਵੇਲਾ ਜਿਹਾ ਕੰਮ ਚੱਲ ਰਿਹਾ, ਪਰ ਕਰਦੇ ਆ। ਮੈਂ ਮੁੰਡੇ ਦੀ ਫੋਟੋ ਦਿਖਾਊਂਗਾ, ਉਹਨੂੰ ਰੇਟ ਕਰਨਾ ਹੈ 10 ਦੇ ਵਿੱਚੋਂ, ਬਸ 10 ਦੇ ਵਿੱਚੋਂ 0 ਵੀ ਦੇ ਸਕਦੇ ਹੋ। ਇਹਨੂੰ ਦੱਸੋ।
9।
ਆ ਸਰਦਾਰ ਮੁੰਡਾ ਸੋਹਣਾ ਯਾਰ, ਠੀਕ ਹੈ। ਇਹਨੂੰ?
10 out of 10।
ਸੋਹਣਾ ਲੱਗ ਰਿਹਾ ਹੈ? ਸੋਹਣਾ ਲੱਗਦਾ ਹੈ? ਸਰਦਾਰ ਪਸੰਦ ਹੈ ਉਹਨੂੰ। ਇਹ?
10 ਚੋਂ 8।
8?
ਹਾਂਜੀ।
ਠੀਕ ਹੈ, 10 ਚੋਂ 8 ਦਿੱਤੇ ਬਾਈ। ਇਹਨੂੰ? ਉਹ ਇਹ ਤਾਂ ਮੈਂ ਹੀ ਹੈ।
ਤੁਹਾਨੂੰ ਵੀ ਦੇ ਦਿੰਦੇ ਆ।
ਤੁਹਾਨੂੰ ਵੀ ਦੇ ਦਿੰਦੇ ਆ।
ਤੁਹਾਨੂੰ 10 ਆਊਟ ਆਫ 10।
ਅੱਛਾ, ਮੈਨੂੰ 10 ਆਊਟ ਆਫ 10। ਮੈਂ ਖੜਾ ਇਸ ਲਈ ਕਿ ਵੈਸੇ ਹੀ?
ਨਹੀਂ, ਤੁਸੀਂ ਆਏ ਹੋ ਇੱਥੇ ਸਾਡੇ ਸਾਹਮਣੇ, ਚੰਗੀ ਗੱਲ ਆ। ਸਾਡੇ ਤੋਂ ਇੰਟਰੋਡਕਸ਼ਨ ਲੈਂਦੇ ਆ ਫਿਰ।
ਇਹ ਮੇਰਾ ਮਿੱਤਰ, ਮੇਰਾ ਯਾਰ ਮਿੱਤਰ ਹੈ, ਇਹਦਾ ਦੱਸੋ।
ਸ਼ਕਲ ਨਹੀਂ ਦਿਖਦੀ ਪਈ?
ਸ਼ਕਲ ਦੇਖ ਲਓ, ਲਓ ਜ਼ੂਮ ਕਰ ਦਿੰਨਾ। 6 ਫੁੱਟ ਦਾ ਚੋਬਰ ਹੈ, ਗਾਣੇ ਗੁਣੇ ਗਾਉਂਦਾ ਹੈ, ਸਿੰਗਰ ਹੈ ਵਧੀਆ। ਦੱਸੋ।
10 out of 9।
10 out of 9, ਮਤਲਬ ਪਸੰਦ ਨਹੀਂ ਆਇਆ?
ਨਹੀਂ ਨਹੀਂ, ਵਧੀਆ, ਅਸੀਂ ਮਾੜਾ ਕਿਸੇ ਨੂੰ ਬੋਲ ਨਹੀਂ ਸਕਦੇ।
ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਸੋਹਣਾ ਲੱਗ ਰਹੇ ਆ ਜਾਨ।
ਆਈ ਆ ਬਈ।
ਤੇ ਚਾਹ ਵਿੱਚ ਚੁਸਕੀ?
ਹਾਂ।
ਪੱਕੀ ਗੱਲ ਹੈ?
ਹੋਰ।
ਕਹਿੰਦੇ ਇੱਕ ਮੈਂ ਠੰਡੀ ਚਾਹ ਨਹੀਂ ਪੀਂਦਾ, ਇੱਕ ਮੈਂ ਫਿੱਕੀ ਚਾਹ ਨਹੀਂ ਪੀਂਦਾ ਜੀ, ਜਿਸ ਚਾਹ ਵਿੱਚ ਚਾਹ ਨਾ ਹੋਵੇ ਆਏ ਓਏ।
ਉਹ ਮੈਂ ਚਾਹ ਨਹੀਂ ਪੀਂਦਾ।
ਅੱਛਾ ਜਾਨ, ਤੇ ਅੱਜ ਮੈਂ ਸੁਣਿਆ ਬਈ ਅੱਜ ਰੋਜ਼ ਕਿਹੜਾ ਡੇ ਆ ਯਾਰ ਅੱਜ?
ਰੋਜ਼?
ਨਹੀਂ ਯਾਰ, ਰੋਜ਼ ਫੈਸਟੀਵਲ ਤਾਂ ਹੈ।
ਉਹ ਹੈਗਾ ਅੱਜ।
ਕੱਲ ਸੀਗਾ chocolate day.
Teddy day, teddy day.
ਓਏ, ਦਿੱਤਾ ਫਿਰ ਕਿਸੇ ਨੂੰ?
ਹੁਣ ਯਾਰ ਬਾਹਰ ਬੈਠੀ ਆ।
ਓ ਯਾਰ, ਉਹ ਤੇਰਾ ਦੂਰ ਨਹੀਂ ਕੈਨੇਡਾ ਸਾਡੇ ਪਿੰਡ ਤੋਂ।
ਹਾਂ।
ਨਹੀਂ, ਉੱਥੇ ਸਾਡੀ ਕੂਕ ਨਾ ਸੁਣੇ।
ਨਾ ਸੁਣੇ।
ਜਾਨ ਫਿਰ ਮਤਲਬ ਸਹੇਲੀ ਹੈਗੀ ਹੈ ਕਿ ਮਤਲਬ ਪੱਤਾ ਕੱਟ ਚੁੱਕਾ ਹੈ?
ਹੈਗੀ ਆ।
ਅੱਛਾ, ਹੈਗੀ ਹੈ।
ਹੈਗੀ ਆ, ਬਾਹਰ ਬੈਠੀ ਆ।
ਫਿਰ ਯਾਰ, ਫਿਰ ਤਾਂ ਗਾਣਾ ਬਣਦਾ ਹੀ ਨਹੀਂ ਸੀ ਯਾਰ।
ਫਿਰ ਨਹੀਂ, ਫਿਰ ਉਹ ਐਡੀ ਦੂਰ ਨਹੀਂ ਨਾ ਹਲੇ ਫੜਾ ਸਕਦੇ, ਜਾਵਾਂਗੇ ਉੱਥੇ ਜਾ ਕੇ ਦੇਵਾਂਗੇ ਸਾਰਾ ਕੁਝ।
ਸਹੇਲੀ ਨਹੀਂ ਹੈਗੀ?
ਨਹੀਂ ਹੈਗੀ।
ਵੀਰੇ, ਫਿਰ ਜਿੰਨਾ ਤੂੰ ਸੋਹਣਾ ਬਣ ਕੇ ਨਿਕਲਿਆ ਹੋਇਆ ਨਾ, ਤੇ ਚਾਹ ਹੱਥ ਦੇ ਵਿੱਚ ਫੜੀ ਹੋਈ ਹੈ, ਤੂੰ ਬਸ ਕਿਸੇ ਨੂੰ ਜਾ ਕੇ ਪੁੱਛਣਾ ਤੇ ਚਾਹ ਆਫਰ ਕਰਨੀ ਹੈ। ਜੇ ਸਾਹਮਣੇ ਵਾਲੀ ਮਨਾ ਕਰ ਗਈ ਤੇ ਮੈਂ ਕਹਿੰਦਾ ਮੈਂ ਆਪਣਾ ਮਾਈਕ, ਕੈਮਰਾ ਕੁਛ ਨਹੀਂ ਕਰਦਾ, ਕਿਉਂਕਿ ਮੇਰਾ ਕੰਮ ਹੈ, ਕਰੂੰਗਾ ਕੁਛ।
ਹਾਏ ਬਈ, ਤੂੰ ਵੀ ਦਿਲ ਰੱਖਿਆ ਜਮਾ।
ਉਹ ਸਟੂਸੀ ਵਾਲੇ ਜਿਹੜੇ ਗਾਉਂਦਾ ਹੁੰਦਾ ਕਿਤੇ, ਉਹ ਗਾਉਂਦਾ ਇੱਥੇ ਬੈਠਾ ਗਾਈ ਜਾਵੇ ਇਕੱਲੇ ਹੀ ਇਹ ਸਟੂਸੀ ਵਾਲੇ।
ਬਈ ਯਾਰ, Panjab University ਆ ਕੇ ਨਾ ਇੱਕ ਗਾਣਾ ਯਾਦ ਜਾ ਆ ਗਿਆ, ਕਹਿੰਦੇ ਖੜੂ ਅਰਬਨ ਅਸਟੇਟ ਹੋ ਜੀ ਮਿੰਟ ਵੀ ਨਾ ਲੇਟ।
ਇੱਥੇ ਫਿਰਦੀ ਮੰਡੀਰ ਕੁੜੇ ਮਸਤੀ, ਬਹੁਤੇ ਕੌਲ ਨਾ ਮਲਾਈ, ਮੈਨੂੰ ਗੁੱਸਾ ਨਾ ਚੜਾਈ, ਤੈਨੂੰ ਮਿਲੂੰਗਾ Panjab university. ਕਿਉਂ ਵੀਰੇ?
ਸਹੀ ਆ।
ਤੇ ਵੀਰੇ ਯਾਰ, ਇੱਕ ਗੱਲ ਦੱਸੋ ਬਈ, ਵੈਲੈਂਟਾਈਨ ਤੇ ਸਹੇਲੀ ਨਹੀਂ ਹੈਗੀ, ਜੇ ਸਹੇਲੀ ਬਣ ਗਈ, ਪਹਿਲਾਂ ਤਾਂ ਕਰੋਗੇ ਪ੍ਰਪੋਜ਼, ਕਰੋਗੇ ਕਿ ਨਹੀਂ?
ਹੂੰ ਹੂੰ ਅੱਛਾ, ਹਾਂ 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 ਹਾਂ, ਕਰਾਂਗੇ।
ਤੇ ਜਦੋਂ ਪ੍ਰਪੋਜ਼ ਕਰੋਗੇ ਤਾਂ ਕਿਵੇਂ ਕਰੋਗੇ?
ਹੂੰ ਹੂੰ।
ਆ ਤੁਸੀਂ ਸਮਝ ਲਓ ਇਹ ਮੇਰਾ ਕੈਮਰਾਮੈਨ ਤੁਹਾਡੀ ਮਤਲਬ ਮਸ਼ੂਕ ਹੈ ਤੇ ਅੱਜ ਪ੍ਰਪੋਜ਼ ਕਰਨਾ ਇਹਨੂੰ।
ਅੱਛਾ ਬਈ, ਇੰਨੀ ਹਿੰਮਤ ਹੀ ਨਹੀਂ ਪੈਂਦੀ ਸੌਣ ਲੱਗੇ।
ਹੁਣ ਤਾਂ ਹੀ ਤਾਂ ਮੁੰਡਾ ਰੱਖਿਆ ਕੈਮਰਾਮੈਨ, ਤਾਂ ਹੀ ਤਾਂ ਦਿੱਤਾ ਤੁਹਾਨੂੰ ਹਿੰਮਤ ਪਾਉਣ ਦੇ ਲਈ।
ਅੱਛਾ, ਉਹ ਕੀ ਦੱਸੀਏ ਬਈ, ਹੁਣ ਫਿਰ ਸਹੇਲੀ ਨਾ ਬਣਾ ਲੈਂਦੇ।
ਚੱਲ ਮੈਂ ਕਹਿੰਦਾ, ਮੈਂ ਫਿਰ ਬੋਲੇਗਾ ਮੇਰੇ ਪਿੱਛੇ ਪਿੱਛੇ।
ਹਾਂ ਹਾਂ, ਪਿੱਛੇ ਪਿੱਛੇ ਬੋਲ ਰਿਹਾ।
ਪਿੱਛੇ ਪਿੱਛੇ ਬੋਲਣਾ ਹੈ। ਪਿੱਛੇ ਪਿੱਛੇ ਤੁਰਦੀ ਹੈ ਫੇਮ ਅੱਜ ਕੱਲ, ਪਿੱਛੇ ਪਿੱਛੇ ਮੇਰੇ ਬੋਲਣਾ ਜਾਨ। ਕੀ ਕਹਿੰਦੇ? ਚਿਹਰੇ ਤੇਰੇ ਦੀ ਕਰਾਂ ਤਾਰੀਫ ਕੀ,
ਚਿਹਰੇ ਤੇਰੇ ਦੀ ਕਰਾਂ ਤਾਰੀਫ ਕੀ,
ਮੁੱਖ ਜਿਵੇਂ ਅੰਬਰ ਦਾ ਮਹਿਤਾਬ ਹੋਵੇ।
ਮੁੱਖ ਜਿਵੇਂ ਅੰਬਰ ਦਾ ਮਹਿਤਾਬ ਹੋਵੇ।
ਅੱਖਾਂ ਨਸ਼ੀਲੀਆਂ ਮਦਹੋਸ਼ ਕਰਦੀਆਂ, ਪੀਤੀ ਜਿਵੇਂ ਪਹਿਲੇ ਤੋੜ ਦੀ ਸ਼ਰਾਬ ਹੋਵੇ।
ਅੱਖਾਂ ਨਸ਼ੀਲੀਆਂ ਮਦਹੋਸ਼ ਕਰਦੀਆਂ, ਪੀਤੀ ਜਿਵੇਂ ਪਹਿਲੇ ਤੋੜ ਦੀ ਸ਼ਰਾਬ ਹੋਵੇ।
ਪੀਤੀ ਜਿਵੇਂ ਵੇ ਲਿਖ ਲਵਾਂ ਤੈਨੂੰ ਆਪਣੇ ਨਸੀਬ ਵਿੱਚ,
ਲਿਖ ਲਵਾਂ ਤੈਨੂੰ ਆਪਣੇ ਨਸੀਬ ਵਿੱਚ।
ਜੇ ਮੇਰੇ ਕੋਲ ਕਿਸਮਤ ਦੀ ਕਿਤਾਬ ਹੋਵੇ।
ਹਾਂ, ਸਹੀ ਹੈ।
ਆਏ ਜਾਨ। ਅੱਛਾ, ਤੁਹਾਡੀ ਤਾਂ ਸਹੇਲੀ ਹੈਗੀ ਹੈ, ਤੁਹਾਨੂੰ ਤਾਂ ਸਭ ਕੁਝ ਕਰਨਾ ਪਿਆ ਹੋਣਾ ਹੈ, ਚਾਕਲੇਟ ਡੇ, ਟੈਡੀ ਡੇ।
ਆਪਣੀ ਤਾਂ ਹੈਗੀ।
ਚਲੋ ਦੂਰ ਹੈ ਪਰ ਮਨਾਉਣਾ, ਮੈਨੂੰ ਪਤਾ ਹੈ ਤੈਨੂੰ ਨੌਲੇਜ ਹੋਣੀ ਹੈ ਪੂਰੀ ਇਸ ਗੱਲ ਦੀ, ਕਿਉਂਕਿ ਸਹੇਲੀਆਂ ਜਿਹੜੀਆਂ ਨੌਲੇਜ ਪੂਰੀ ਪ੍ਰੋਵਾਈਡ ਕਰਕੇ ਰੱਖਦੀਆਂ।
ਹੂੰ।
ਤੇ ਜਾਨ, ਮਤਲਬ ਵੈਲੈਂਟਾਈਨਸ ਤੇ ਕਿਆ ਗਿਫਟ ਦੇਣਾ ਚਾਹੋਗੇ ਤਾਂ ਕਿਆ ਲੈਣਾ ਚਾਹੋਗੇ?
ਲੈਣਾ ਤਾਂ ਭਰਾਵਾ ਕੁਛ ਨਹੀਂ, ਬਸ ਉਮਰਾਂ ਦਾ ਸਾਥ ਹੀ ਲੈਣਾ ਆਪਾਂ।
ਆਏ ਓਏ। और मैम, क्या हाल है?
बढ़िया बढ़िया, आप बताओ।
बढ़िया हो?
हाँ जी।
ਘੈਂਟ हो?
कैंट।
आपको हिंदी पंजाबी आती है कि नहीं?
दोनों आती हैं।
अच्छा, पक्की बात?
पंजाबी बंदे हैं हम।
हाँ, पंजाबी बंदे हैं हम, या आप हिमाचल वाले पंजाबी लग रहे हो मेरे को।
नहीं नहीं, मैं पंजाबी हाँ।
यार अच्छा, बोल ओ ਬੱਲੇ ਬੱਲੇ, ਹਲੇ ਸ਼ਹੀਦਾਂ ਦੀ ਧਰਤੀ ਤੋਂ, ਸਰਹੰਦ ਤੋਂ ਹੈ।
ਮੈਂ ਸਰਹੰਦ ਤੋਂ। हाँ जी।
अच्छा मैडम, एक बात बताओ कि आज आपने रोज फेस्टिवल मनाया जा रहा है Panjab university में।
रोज फेस्टिवल मैं तो फर्स्ट डे आई हूँ।
आप फर्स्ट ईयर में हो गया?
फर्स्ट, हाँ, मैं फर्स्ट ईयर में हूँ।
ओके ओके, आप किस में हो?
हम सेकंड ईयर में।
तो मैडम फिर क्या मतलब ਇਹ ਡਿਊਟੀਆਂ ਲੱਗੀਆਂ ਹੋਈਆਂ ਤੁਹਾਡੀਆਂ?
ये हमारा स्टॉल है, इसमें हमने मिरर्स लगाए हैं।
ਮੈਂ ਜਦੋਂ ਹਿੰਦੀ ਬੋਲਦਾ ਸੀ ਮੈਡਮ ਪੰਜਾਬੀ, ਹੁਣ ਮੈਂ ਪੰਜਾਬੀ ਬੋਲਣ ਲੱਗਾ ਤਾਂ ਮੈਡਮ ਹਿੰਦੀ।
ਆਰਟ ਡਿਪਾਰਟਮੈਂਟ ਹੈ ਸਾਡਾ, ਉਹਦੇ ਅਸੀਂ ਇਹ ਸਾਰਾ ਕੁਝ ਕਰਕੇ ਦਿੰਦੇ ਹਾਂ।
ਹਾਂ।
ਅਸੀਂ ਫਿਰ ਇੱਦਾਂ ਦੇ ਮੌਕਿਆਂ ਦਾ ਇੰਤਜ਼ਾਰ ਕਰਦੇ ਆ, ਜਦੋਂ ਆਉਂਦੇ ਆ ਫਿਰ ਅਸੀਂ ਸਾਰੇ ਡਿਸਪਲੇ ਕਰਦੇ ਆ, ਲੋਕੀ ਆ ਕੇ ਦੇਖਣ ਵੀ ਅਸੀਂ ਆਪਣੇ ਕਾਲਜ 'ਚ ਇਹ ਕੰਮ ਕਰਦੇ ਆ।
ਅਰੇ ਅੱਛਾ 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 ਅੱਛਾ। ਪੰਜਾਬੀ ਆਪਕੋ ਵੀ ਆਤੀ ਹੈ? ਤੁਹਾਨੂੰ ਵੀ ਪੰਜਾਬੀ ਹੈ। ਫਿਲਹਾਲ ਅਸੀਂ ਹਿੰਦੀ ਚ ਐਵੇਂ ਗੁੱਥਮ ਗੁੱਥੀ ਹੋਈ ਜਾਂਦੇ ਸੀਗੇ। ਦੇਖੋ, ਮੈਂ ਸੁਣਿਆ ਸੀ ਵੀ ਪੰਜਾਬ ਦੀਆਂ ਕੁੜੀਆਂ ਬੜੀ ਅੜਬ ਹੁੰਦੀਆਂ, ਧਾਕੜ ਹੁੰਦੀਆਂ, ਤੁਸੀਂ ਸ਼ਰਮਾਈ ਕਿਉਂ ਜਾਂਦੇ ਸੀਗੇ?
ਧਾਕੜ ਵਾਲੀ ਗੱਲ ਤਾਂ ਨਹੀਂ ਹੈ, ਮੈਂ ਸ਼ਰਮਾਂਦੀ ਵੀ ਨਹੀਂ, ਧਾਕੜ ਵੀ ਨਹੀਂ ਹੈ ਮੇਰੇ ਵਿੱਚ, ਠੀਕ ਹੈ, ਮੈਂ ਨਾਰਮਲ ਆ।
ਅੱਛਾ, ਨਾਲੇ ਨਵੇਂ ਨਵੇਂ ਬਾਹਰ ਆਏ ਹੋ ਨਾ, ਤਾਂ ਹੀ ਕਰਕੇ, ਪਲੱਸ 2 ਕਰਕੇ।
ਹਾਂ, ਪਲੱਸ 2 ਕਰਕੇ।
ਅੱਛਾ ਮੈਡਮ, ਅੱਜ ਨਾ ਮਤਲਬ ਕਿ ਟੈਡੀ ਡੇ ਹੈ? ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਤੋਂ ਪੁੱਛ ਰਿਹਾ।
ਕਹਿ ਤਾਂ
ਮੈਂ ਤਾਂ ਛੜਾ ਯੂਨੀਅਨ ਨੂੰ ਬਿਲੋਂਗ ਕਰਦਾ, ਛੜਾ ਪਾਰਟੀ ਦਾ ਲੀਡਰ ਹਾਂ ਮੈਂ, ਜਮਾ ਛੜਾ ਹੈ। ਤੁਹਾਡੇ ਤੋਂ ਪੁੱਛ ਰਿਹਾ।
ਟੈਡੀ ਡੇ ਹੀ ਹੋਣਾ ਫਿਰ, ਮੈਨੂੰ ਵੀ ਨਹੀਂ ਪਤਾ।
ਟੈਡੀ ਡੇ। ਅੱਛਾ, ਕਿਸੇ ਤੋਂ ਮਿਲਿਆ ਫਿਰ?
ਨਹੀਂ।
ਦਿਆ ਕਿਸੇ ਨੂੰ?
ਨਹੀਂ।
ਤੁਸੀਂ ਮੈਡਮ? ਅੱਛਾ, ਤੁਸੀਂ ਹਮੇਸ਼ਾ ਐਵੇਂ ਹੀ ਐਟੀਟਿਊਡ 'ਚ ਹੀ ਰਹਿੰਦੇ ਹੋ ਕਿ ਮਤਲਬ ਅੱਜ ਥੋੜਾ ਜਿਹਾ ਕੈਮਰੇ ਦੇ ਮੂਹਰੇ ਜ਼ਿਆਦਾ?
ਐਸਾ
अच्छा।
थोड़ा सा रिजर्व नेचर है।
रिजर्व नेचर, oh very good, I am also introvert. मैं भी किसी से बात नहीं कर सकता, मतलब मैं आंख में नहीं मिला सकता फिर, है ना भाई? ਅਸੀਂ ਤਾਂ ਜਿਵੇਂ ਤੁਹਾਨੂੰ ਪਤਾ ਹੀ ਬੜੇ ਲੋ ਲੈਵਲ ਲੋ ਕੀ ਬੰਦੇ ਆ। ਓਕੇ।
ਐਂਬੀਵਰਟ, ਨਾ ਇੰਟਰੋਵਰਟ ਨਾ ਐਕਸਟਰੋਵਰਟ।
ना ना, इंट्रोवर्ट, मैं तो जमा मैम की तरह हूँ बिल्कुल। अच्छा ਮੈਡਮ, ਕਰਮਾਂ ਚ ਬਲੀਵ ਕਰਦੇ ਹੋ?
ਹਾਂ। ਹਾਂ।
ਕਰਦੇ ਹੋ?
ਕਰਦੀ ਹਾਂ।
ਫਿਰ ਮਤਲਬ ਕੋਈ ਐਦਾਂ ਹੋਇਆ ਕਿਸੇ ਨੇ ਤੁਹਾਡੇ ਨਾਲ ਗਲਤ ਕੀਤਾ ਹੋਵੇ, ਫਿਰ ਰੱਬ ਨੇ ਉਹਦੇ ਨਾਲ ਗਲਤ ਕੀਤਾ ਹੋਵੇ ਜਾ ਕੇ?
ਇੱਦਾਂ ਯਾਦ ਤਾਂ ਨਹੀਂ ਹੈ, ਗਲਤ ਤਾਂ ਬਹੁਤ ਕੁਝ ਹੋਇਆ।
ਅੱਛਾ।
ਹਾਂ, ਬਹੁਤ ਕੁਝ।
ਅੱਛਾ, ਕੋਈ ਮੁੰਡਾ ਬॉयਫ੍ਰੈਂਡ ਰਿਹਾ ਸੀ ਕਦੇ?
ਨਹੀਂ।
ਐ ਤਾਂ ਕੈਮਰੇ ਤੋਂ ਕੋਈ ਕੁੜੀ ਮੰਨਦੀ ਹੋਈ ਨਹੀਂ।
ਨਹੀਂ, ਸੀਰੀਅਸਲੀ।
ਮੈਂ ਤੈਨੂੰ ਗੱਲ ਦੱਸਦਾ, ਮੁੰਡੇ ਦੀ ਨਾ ਵੀ ਹੋਵੇ ਨਾ ਜਾਨ, ਉਹ ਕਹਿੰਦਾ ਵੀ ਮੇਰੇ ਤਾਂ ਚਾਰ ਰਹੀਆਂ, ਕੁੜੀ ਦੀ ਹੋਵੇ ਵੀ ਚਾਰ, ਫਿਰ ਉਹ ਕਹਿੰਦੀ ਹੈ ਨਹੀਂ ਕੋਈ।
ਨਹੀਂ, ਸੱਚੀ ਨਹੀਂ ਸੀ ਕੋਈ, ਹੁਣ ਤੱਕ ਹੈ ਹੀ ਨਹੀਂ।
ਅੱਛਾ ਮੈਡਮ, ਜੇ ਨਾ ਫੋਰ ਐਗਜ਼ਾਮਪਲ ਤੁਹਾਨੂੰ ਕੋਈ ਮੁੰਡਾ ਪਸੰਦ ਆ ਗਿਆ, ਤੁਹਾਨੂੰ ਪ੍ਰਪੋਜ਼ ਕਰਨਾ ਹੋਵੇ, ਪ੍ਰਪੋਜ਼ ਡੇ ਹੈ, ਤੇ ਕਿਵੇਂ ਪ੍ਰਪੋਜ਼ ਕਰੋਗੇ?
ਕੀਤਾ ਨਹੀਂ ਮੈਂ ਕਦੀ।
ਨਹੀਂ, ਮੈਂ ਸਿਚੁਏਸ਼ਨ ਹੀ ਦੇ ਰਿਹਾ, ਮੈਂ ਸੱਚੀ ਗੱਲ ਨਹੀਂ ਦੱਸ ਰਿਹਾ, ਸਿਚੁਏਸ਼ਨ ਹੈ।
No idea, seriously no idea.
ਅੱਛਾ, ਹੋਰ ਬਈ ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਪੱਕੀ ਗੱਲ ਹੈ?
ਹਾਂਜੀ।
ਬੜੀਆਂ ਫੋਟੋਆਂ ਖਿੱਚ ਰਹੇ ਸੀ, ਸੋਹਣੇ ਸੁਨੱਖੇ ਹੈਗੇ, ਇਹ ਮਤਲਬ ਥੋੜਾ ਨਾ ਵੀ ਫੋਟੋਆਂ ਖਿੱਚਦੇ ਰਹੋ।
ਹਾਂਜੀ, ਕੋਈ
ਹਾਂਜੀ। ਅੱਛਾ ਬਾਈ, ਫਿਰ ਫਸਟ ਈਅਰ ਹੈ?
ਹਾਂਜੀ, ਫਸਟ ਈਅਰ।
ਪਤਾ ਲੱਗ ਜਾਂਦਾ ਯਾਰ ਫਸਟ ਈਅਰ ਵਾਲਿਆਂ ਦਾ ਨਾ ਬਈ, ਦੂਰੋਂ ਪਤਾ ਲੱਗ ਜਾਂਦਾ ਵੀ ਫਸਟ ਈਅਰ ਵਾਲੇ ਆ। ਤੇ ਬਈ ਇੱਕ ਗੱਲ ਦੱਸ ਕਿ ਸਿਚੁਏਸ਼ਨਸ਼ਿਪ ਪਤਾ ਕਿਆ ਹੁੰਦੀ ਯਾਰ? ਮੈਨੂੰ ਨਹੀਂ ਪਤਾ, ਮੈਨੂੰ ਦੱਸ ਦੇਂਗਾ? ਮਾੜਾ ਜਿਹਾ ਚਾਨਣ ਪਾਵੇਂਗਾ? ਪਤਾ ਆਪਕੋ ਤਾਂ ਬਤਾ ਦੋ।
ਸਿਚੁਏਸ਼ਨਸ਼ਿਪ?
ਯੈਸ।
ਨਹੀਂ।
ਇਹ ਲੈ ਲੈ ਲੈ, ਸਿਚੁਏਸ਼ਨਸ਼ਿਪ ਪਤਾ ਕਿਆ ਹੁੰਦੀ ਹੈ? ਦੱਸਣਾ ਵੀ ਨਹੀਂ, ਬॉयਫ੍ਰੈਂਡ ਹੈਗਾ ਹੈ? ਮਤਲਬ ਮੈਂ ਭੁੱਲ ਗਿਆ ਯਾਰ ਕਿਆ ਹੁੰਦੀ ਹੈ, ਮਤਲਬ ਕਿ ਹੈਗਾ ਵੀ ਹੈ, ਨਹੀਂ ਵੀ ਹੈਗਾ, ਮਤਲਬ ਇਹ ਚੱਕਰ ਜਾਣਾ ਬਾਈ, ਟਾਈਮ ਪਾਸ, ਟਾਈਮ ਪਾਸ ਹੀ। ਹਾਂ, ਤੁਹਾਡਾ ਟਾਈਮ ਪਾਸ ਹੈ?
ਨਹੀਂ।
ਆਏ, ਸੱਚੀ ਗੱਲ ਆ।
ਕਰਦੇ ਦੇਖ ਲੂਗੇ।
ਫਿਰ ਘਰਦਿਆਂ ਨੂੰ ਵੀ ਪਤਾ ਲੱਗਿਆ ਮੁੰਡਾ ਪੜ੍ਹ ਨਹੀਂ ਰਿਹਾ।
ਨਹੀਂ, ਪੜ੍ਹੀਦਾ ਕਲਾਸਾਂ ਕਲੂਸਾਂ। ਅੱਜ ਰੋਜ਼ ਫੈਸਟੀਵਲ ਕਰਕੇ ਆ ਗਏ ਸੀਗੇ।
ਮੁੰਡਾ ਰੋਜ਼ ਫੈਸਟੀਵਲ ਮਨਾ ਰਿਹਾ ਹੈ।
ਦੋਸਤ ਆ ਗਏ ਨਾਲ।
ਅੰਕਲ ਜੀ, ਆਂਟੀ ਜੀ, ਮੁੰਡਾ ਪੜ੍ਹ ਪੜ੍ਹ ਨਹੀਂ ਰਿਹਾ, ਮੁੰਡਾ ਤਾਂ ਰੋਜ਼ ਫੈਸਟੀਵਲ ਮਨਾ ਰਿਹਾ, ਮੁੰਡਾ ਤਾਂ ਫੋਟੋਆਂ ਖਿਚਾ ਰਿਹਾ ਵਿੰਗੇ ਟੇਢੇ ਜਿਹੇ ਮੂੰਹ ਬਣਾ ਕੇ। ਤੇ ਬਈ ਗਾਣਾ ਕਿਹੜਾ ਸੁਣਦੇ ਹੋ ਘੈਂਟ ਜਿਹੜਾ ਲੱਗਦਾ ਹੋਵੇ ਵੀ ਇਹ ਹੈ ਗੱਲਬਾਤ ਉਹ ਤਾਂ?
ਗੱਲਬਾਤ ਮੂਸੇ ਵਾਲੇ ਦੇ ਵਧੀਆ ਜੀ।
ਅੱਛਾ, ਉਹ ਜਿਹੜਾ ਨਵਾਂ ਆਇਆ ਡ੍ਰਿਪੀ?
ਹਾਂਜੀ, ਡ੍ਰਿਪੀ।
ਨਹੀਂ, ਮਾੜਾ ਜਿਹਾ।
ਘਰੋਂ ਨਿਕਲੇ ਤੇ ਅੱਜ ਕਿਹੜੇ ਮਾਰਤੇ ਕਲੱਬ, ਉਹ ਬਸ ਹੁਣ ਪੂਰੀ ਲਾਈਨ ਨਹੀਂ ਆ ਰਹੀ ਯਾਰ ਚੰਗੀ ਤਰ੍ਹਾਂ।
ਬਾਈ ਨੂੰ ਗਾਣਾ ਗਾਉਣ ਲਈ ਕਿਹਾ ਸੀ, ਬਾਈ ਨੇ ਲੇਖ ਸੁਣਾਤਾ। ਹੋਰ ਬਾਈ ਕਿਵੇਂ ਹੈ?
ਬਸ ਵਧੀਆ ਮਹਾਰਾਜ, ਤੁਸੀਂ ਸੁਣਾਓ?
ਮਹਾਰਾਜ, ਸਪੈਸ਼ਲ ਡਿਮਾਂਡ ਆਈ ਹੈ ਕਿ ਮੁੰਡੇ ਤੋਂ ਗਾਣਾ ਸੁਣਨਾ, ਕੁੜੀਆਂ ਨੇ ਡਿਮਾਂਡ ਕੀਤੀ ਹੈ, ਤੇ ਹੁਣ ਮੈਂ ਕਹੂੰਗਾ ਟਾਈਮ ਨਹੀਂ ਵੇਸਟ ਕਰਦੇ ਤੇ ਗਾਣਾ ਸੁਣਾ ਦਿਓ ਛੇਤੀ ਦੇ ਨਾਲ।
ਸੁਣਾ ਦਿੰਦੇ ਮਹਾਰਾਜ।
ਉਹ ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਉਹ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਾਹਤੋਂ ਮੋਹ ਜਿਹਾ ਆਈ ਜਾਂਦਾ, ਭਾਵੇਂ ਸਾਡੇ ਉਹ ਸੜ ਗਏ ਨੇ ਪੈਰ, ਭਾਵੇਂ ਸਾਡੇ ਬੁੱਝ ਗਏ ਨੇ ਪੈਰ। ਉਹ ਸੱਜਣਾ, ਵੇ ਸੱਜਣਾ, ਓ ਵੇ ਸੱਜਣਾ, ਵੇ ਸੱਜਣਾ, ਓ ਵੇ ਸੱਜਣਾ।
ਵੇ ਸੱਜਣਾ, ਪਿੱਛੇ ਦੇਖੋ ਇੱਕ ਹੋਰ ਆ ਗਿਆ, ਹੁਣ ਕਿਆ ਕਰੀਏ, ਹੁਣ ਸਾਨੂੰ ਨਿਕਲਣਾ ਪੈਣਾ। ਜਾਨ, ਓਕੇ, thank you ਯਾਰ, ਬਹੁਤ ਸੋਹਣਾ ਗਾਣਾ ਗਾਇਆ ਤੁਸੀਂ। ਇਸ ਲੈਵਲ ਦਾ ਗਾਇਆ ਵੀ ਉਤਰਲੇ ਲੈਵਲ ਦਾ ਗਾਣਾ ਸੀਗਾ।
ਨਹੀਂ, ਆਪਾਂ ਹਲੇ ਕਰ ਲਾਂਗੇ ਹੌਲੀ ਹੌਲੀ।
ਹੌਲੀ ਹੌਲੀ। ਨਾ ਨਾ।
ਅਰਜਨ ਵੈਲੀ ਗਾਣਾ ਨਹੀਂ ਆਇਆ, ਉਹਦੇ ਚ ਬਾਈ ਨੇ ਮਤਲਬ ਪਿੱਛੇ ਕੀਤਾ ਸੀਗਾ ਗਾਣਾ।
ਅੱਛਾ, ਕੋਰਸ।
ਹਾਂ, ਕੋਰਸ।
ਅਰਜਨ ਵੈਲੀ ਨੇ ਚੱਕੋ, ਉਹ ਤੇਰਾ ਸੀ ਬਾਈ?
ਉਹ ਚੱਕੋ ਨੇ ਚੱਕੋ ਦਾ ਉਸਤਾਦ ਜੀ ਦਾ ਸੀਗਾ, ਮਗਰ ਜਿਹੜਾ ਮੇਨ ਲਾਈਨ ਸੀਗੀ ਉਹਦੇ 'ਚ ਸਾਡਾ ਯੋਗਦਾਨ ਸੀਗਾ।
ਜਿਹੜਾ ਮਤਲਬ ਇਕੱਠੇ ਜੇ ਬੋਲਦੇ।
ਹਾਂਜੀ, ਉਹਦੇ 'ਚ।
ਯਾਰ, ਬਹੁਤ ਵਧੀਆ ਲੱਗਾ। ਦੇਖ ਲੈ ਬਾਈ, ਬੰਬੇ ਜਾਣ ਦੀ ਕਿਹਨੂੰ ਲੋੜ ਹੈ ਬਈ, ਆਪਣੇ ਚੰਡੀਗੜ੍ਹ ਦੇ ਵਿੱਚ ਹੀ, Panjab University ਦੇ ਵਿੱਚ ਹੀ ਬਹੁਤ ਕਲਾਕਾਰ ਮਿਲ ਜਾਂਦੇ ਆ। ਜਾਨ, ਕੀ ਹਾਲ ਹੈ?
ਬਾ ਵਧੀਆ ਵੀਰ, ਤੁਸੀਂ ਦੱਸੋ?
ਪੱਕੀ ਗੱਲ ਹੈ?
ਬਾ ਵਧੀਆ ਵਧੀਆ।
ਅੱਛਾ ਬਾਈ, ਇੱਥੇ ਦਾ ਹੀ ਹੋ ਮਤਲਬ ਕਿਵੇਂ?
ਨਹੀਂ, ਇੱਥੇ ਦੇ ਨਹੀਂ ਅਸੀਂ ਜੀ।
ਹਾਏ ਹਾਏ ਹਾਏ, Panjab University ਸਪੈਸ਼ਲ ਗੇੜਾ ਮਾਰਨ ਆਏ ਹੋ, ਕਿੱਥੋਂ?
ਹਾਂਜੀ, ਅਸੀਂ ਮੋਹਾਲੀ ਤੋਂ ਆਏ ਹਾਂ ਜੀ।
ਓਏ 10 ਪੈਂਡਾ ਚੀਰ ਕੇ ਸਪੈਸ਼ਲ ਗੇੜੀ ਮਾਰਨ?
ਹਾਂਜੀ।
ਵੀਰੇ, ਕਿਆ ਚੱਕਰ ਪਏਗਾ ਇਹ ਤਾਂ, ਮਤਲਬ ਕੋਈ ਮਤਲਬ ਮੁੱਲ ਪਿਆ ਕਿ ਨਹੀਂ?
ਮੁੱਲ ਮੇਰਾ ਪੈ ਰਿਹਾ ਆਸੇ ਪਾਸੇ ਦੇਖ ਲਓ, ਮਾੜਾ ਜਿਹਾ ਮਾਹੌਲ ਹੈਗਾ।
ਅੱਛਾ, ਵੀਰੇ ਇੱਥੇ ਨਾ ਤੂੰ ਬਈ ਸਾਡੇ ਮੁੰਡਿਆਂ ਦੇ ਉੱਤੇ ਚੜ ਜੀ। ਜਾਨ, ਫਿਰ ਮਤਲਬ ਸਹੇਲੀ ਹੈਗੀ ਹੈ ਕਿ ਨਹੀਂ?
ਨਾ ਵੀਰ, ਹੈ ਨਹੀਂ ਮੇਰੀ।
ਹਾਂਜੀ, ਨਹੀਂ ਬਥੇਰੀਆਂ ਵੀਰੇ, ਇਹ ਨਹੀਂ ਕਰਨਾ ਜ਼ਿਆਦਾ ਬੋਲਣਾ, ਜ਼ਿਆਦਾ ਬੋਲਣਾ ਨਹੀਂ। ਬਥੇਰੀਆਂ ਕਿਸੇ ਨਾਲ ਟੈਡੀ ਡੇ, ਰੋਜ਼ ਡੇ, ਆਪਣਾ ਵੈਲੈਂਟਾਈਨ ਤਾਂ ਹੁੰਦਾ ਹੀ ਆ ਫਿਰ।
ਹਾਂਜੀ।
ਤੇ ਮਤਲਬ ਬਥੇਰੇ ਹੁੰਦੇ ਯਾਰ। ਅਸੀਂ ਤਾਂ ਛੜਾ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਛੜਾ ਯੂਨੀਅਨ ਨੂੰ ਬਿਲੋਂਗ ਕਰਦੇ ਹਾਂ, ਅਸੀਂ ਖਿੱਚ ਕੇ ਸਪੋਰਟ ਕਰਦੇ ਹਾਂ। ਸਾਡੀ ਤਾਂ ਨਹੀਂ ਹੈ, ਤੂੰ ਮਨਾਏ?
ਨਾ ਵੀਰ, ਮੈਂ ਕਿੱਥੇ, ਜੇ ਮੈਂ ਮਨਾ ਰਿਹਾ ਹੁੰਦਾ ਮੈਂ ਉਰੇ ਥੋੜੀ ਹੁੰਦਾ।
ਤੂੰ ਪਿੰਕ ਪੱਗ ਬੰਨ੍ਹ ਕੇ ਆਇਆ, ਮੈਨੂੰ ਲੱਗਦਾ ਯਾਰ ਕੁਛ ਨਾ ਕੁਛ ਪੱਟੇਗਾ ਤੂੰ ਕੁਛ ਨਾ ਕੁਛ ਖੱਟ ਕੇ ਜਾਏਗਾ ਅੱਜ।
ਕੁਛ ਖੱਟ ਲਿਆ ਸਮਝ ਲਓ।
ਲਿਆ?
ਖੱਟ ਲਿਆ।
ਖੱਟਿਆ?
ਹਾਂਜੀ।
ਪੁੱਛਿਆ ਕਿਸੇ ਤੋਂ?
ਨਾ, ਮੈਂ ਪੁੱਛਿਆ ਨਹੀਂ।
ਫਿਰ ਕਿਵੇਂ ਖੱਟਿਆ?
ਆ ਪਾਈ ਤੀ।
ਆ ਪਾਈ ਤੀ। ਓ ਬਾਬੇ।
ਮਿਊਜ਼ਿਕ।
ਅੱਛਾ ਜਾਨ, ਇੱਕ ਗੱਲ ਦੱਸ ਕਿ ਸੋਹਣਾ ਸੁਨੱਖਾ ਤੂੰ ਹੈਗਾ ਏ?
ਹਾਂਜੀ।
ਕਾਲਾ ਟਿੱਕਾ ਵੀ ਲਵਾ ਕੇ ਆਇਆ ਹੈਂ?
ਹਾਂਜੀ।
ਕਾਲਾ ਟਿੱਕਾ ਦਿਖਾ ਦੇ ਬਾਈ ਮੁੰਡੇ ਦਾ। ਆ ਤੇਰੇ ਤੇ ਕਿਆ ਮੰਮੀ ਦਾ ਜ਼ਿਆਦਾ ਪਿਆਰ ਹੈ ਕਿ ਮੰਮੀ ਨੂੰ ਹੈਗਾ ਵੀ ਜ਼ਿਆਦਾ ਮੁੰਡਾ ਸੋਹਣਾ ਹੈ, ਪੱਟਿਆ ਨਾ ਜਾਵੇ ਚੜੈਲ ਤੋਂ ਕਿਸੇ?
ਮੰਮੀ ਨੂੰ ਜ਼ਿਆਦਾ ਹੀ ਪਿਆਰ ਹੈ ਤੇ ਡਰ ਵੀ ਹੈ ਵੀ ਪੱਟਿਆ ਨਾ ਜਾਵੇ।
ਆਏ ਓਏ, ਕਹਿੰਦੇ ਮੁੱਛਾਂ ਹਲੇ ਥੋੜੀ, ਕਹਿੰਦੇ ਮੁੱਛ ਫੁੱਟ ਗੱਭਰੂ ਹੈ, ਕੋਈ ਚੱਕਰ ਨਹੀਂ, ਹੌਲੀ ਹੌਲੀ।
ਹਾਂਜੀ।
ਅੱਛਾ, ਤੂੰ ਬਾਈ ਕਿਆ ਕਹਿੰਦਾ ਸੀ ਸ਼ੁਰੂ ਹੋਣ ਤੋਂ ਪਹਿਲਾਂ ਇੰਟਰਵਿਊ ਤੋਂ?
ਕੀ ਮਤਲਬ?
ਕਿਆ ਦੇਖਿਆ, ਕਿੱਥੇ ਦੇਖਿਆ ਤੂੰ ਮੈਨੂੰ?
ਮੈਂ ਤੁਹਾਨੂੰ ਇੰਸਟਾ ਤੇ ਦੇਖਿਆ, ਰੀਲਸ ਆਉਂਦੀਆਂ ਤੁਹਾਡੀਆਂ ਮੇਰੇ ਪਾਸ, ਮੈਂ ਲਾਈਕ ਵੀ ਕਰਦਾ।
ਆਏ ਨਹੀਂ, ਲਾਈਕ ਵੀ ਕਰਦਾ ਹੈ, ਕਿਸੇ ਕੁੜੀ ਨੂੰ ਵੀ ਲਾਈਕ ਕਰਦਾ ਕਿ ਨਹੀਂ?
ਨਾ ਜੀ।
ਮੁੰਡੇ ਨੂੰ?
ਨਾ ਨਾ।
ਅੱਛਾ ਜਾਨ, ਕੀ ਅੱਜ ਤੂੰ ਪੂਨਮ ਪਾਂਡੇ ਨੂੰ ਜਾਣਦਾ ਹੈ?
ਪੂਨਮ ਪਾਂਡੇ ਨਹੀਂ।
ਜਾਣਦੇ? ਆ ਜਾ ਫਿਰ, ਜਲਦੀ ਆ ਜਾ। ਸਵਾਲ ਪੁੱਛਣਾ ਕਿਹੜਾ ਜਾ?
ਕਿਹੜਾ ਪੂਨਮ ਪਾਂਡੇ?
ਪੂਨਮ ਇਹ ਜਿਹੜੀ ਆ, ਮੈਂ ਤੈਨੂੰ ਦੱਸਦਾ, ਇਹ ਜਿਹੜੀ ਜਦੋਂ ਤੁਸੀਂ ਹਨਾ ਉੱਤੇ ਜਾਓ ਕ੍ਰੋਮ ਤੇ, ਫਿਰ ਉਹ ਥੱਲੇ ਉਹ
ਐਕਟਰੈਸ ਹੈ।
ਸਮਝ ਗਏ ਜੀ।
ਇਹ ਇਨਕੋ।
ਮੈਂ ਤਾਂ ਉੱਥੇ ਦੇਖੀ ਸੀ ਆਪਣਾ ਇੰਸਟਾਗ੍ਰਾਮ ਤੇ ਜਿਹੜਾ ਪੇਜ ਨਹੀਂ ਹੈ ਕਿੱਦਾਂ, ਉੱਥੇ ਜਿਹੜਾ ਉਹ ਹੋਇਆ ਸੀਗਾ ਪ੍ਰੈਂਕ ਜਾ, ਮੈਂ ਤਾਂ ਉੱਥੇ ਪੜਿਆ ਸੀਗਾ ਬਸ।
ਅੱਛਾ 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 ਜਾਨ, ਹਾਂ। ਤੇ ਨਾ ਉਹਨੇ ਅੱਜ ਕੱਲ ਤੈਨੂੰ ਪਤਾ ਨਾ ਉਹਦਾ ਕਿਆ ਹੋਇਆ? ਉਹਨੇ ਕਿਹਾ ਵੀ ਮੈਂ ਮਰ ਗਈ, ਤੇ ਫਿਰ ਉਹ ਕਹਿੰਦੀ 2 ਦਿਨ ਬਾਅਦ ਮੈਂ ਜਿੰਦਾ ਹੋ ਗਈ।
ਹਾਂਜੀ।
ਇਹ ਜੀਆਂ PUBLIC STUNTS ਕਰਨੇ ਚਾਹੀਦੇ ਆ?
ਨਾ, ਜਮਾ ਨਹੀਂ। ਇਹਦਾ ਕਿਆ ਫਾਇਦਾ ਮਤਲਬ?
ਹੁਣ ਕਈ ਵਾਰ ਕਿਸੇ ਦਾ ਦਿਲ ਵੀ ਟੁੱਟ ਜਾਂਦਾ।
ਆਏ
ਕੋਈ ਮਾੜੇ ਦਿਲ ਵਾਲਾ ਬੰਦਾ ਹੁੰਦਾ, ਉਹਦੇ ਤਾਂ ਹੌਲ ਪੈ ਗਿਆ ਸਮਝੋ। ਹਾਂ ਹਾਂ ਵੀ ਮਤਲਬ ਪਹਿਲਾਂ ਹੀ ਕੁੜੀਆਂ ਘੱਟ ਨੇ, ਇੱਕ ਅੱਧੀ ਹੋਰ ਟਪਕ ਗਈ, ਹੁਣ ਕਿਆ ਕਰੀਏ ਬੰਦਾ, ਆਬਾਦੀ ਘਟ ਗਈ।
ਫੋਨ ਪੈ ਗਏ, ਹੁਣ ਕਿਹਨੂੰ ਦੇਖਾਂਗੇ ਹਨਾ? ਉਹ ਜਿਵੇਂ ਇਹ ਤਾਂ ਇਹ ਕਹਿ ਰਹੇ ਜਿਵੇਂ ਉਹਨੇ ਤਾਂ ਸਪੈਸ਼ਲ ਇਹਨੂੰ ਹੀ ਆਉਣਾ ਸੀਗਾ ਹਨਾ ਬਈ, ਇਹਨੇ ਪ੍ਰਿਯੰਕਾ ਤੇ ਨਿੱਕ ਜੋਨਸ ਤਾਂ ਇਹਨੇ ਹੀ ਬਣਨਾ ਸੀਗਾ।
ਹਾਂ,
ਤੇ ਜਾਣ ਤੇ ਮਤਲਬ ਇੱਕ ਟਾਈਮ ਤੇ ਦੋ ਸਹੇਲੀਆਂ ਠੀਕ ਨੇ ਕਿ ਜਿੰਨੀ ਮਰਜ਼ੀ ਆਣ ਦੋ, ਕਿ ਇੱਕ ਨਾਲ ਹੀ ਪਿਆਰ ਹੈ, ਇੱਕ ਹੀ ਦਿਲ ਦੀ ਰਾਣੀ ਹੈ?
ਹਾਂ ਵੀ ਨਾ ਇੱਕੇ ਨਾਲ
ਕਿਸੇ ਹੱਦ ਤੱਕ ਠੀਕ ਵੀ ਨੇ।
ਅੱਛਾ, ਕਿੰਨੀ ਤੱਕ?
ਗੱਲ ਠੀਕ।
ਮਤਲਬ ਕਿਹੜੇ 1 2 3 4 5 ਕਿੱਥੋਂ ਤੱਕ?
ਤਿੰਨ ਬਸ।
ਬਸ।
ਉਹ ਫਿਰ ਐਵੇਂ ਨਾ ਕਈ ਵਾਰੀ ਇਕੱਠੀਆਂ ਟੱਕਰ ਜਿਵੇਂ ਤਿੰਨ ਹੈਂਡਲ ਵੀ ਕਰ ਹੋ ਜੂਗੀਆਂ। ਹੁਣ ਜੇ ਤਿੰਨ ਤੇ ਵੱਧ ਹੋ ਗਈਆਂ, ਹੁਣ ਪੰਜ ਹੋ ਗਈਆਂ, ਆਪਾਂ ਤਿੰਨ ਡਾਇਰੈਕਸ਼ਨਾਂ ਦਾ ਤੇ ਦੇਖ ਲੂੰਗੇ, ਇੱਕ ਇੱਕ ਆਪਣੇ ਯਾਰ ਖੜਾ ਤੇ ਚੱਲ।
ਜਿੰਨਾ ਤੂੰ ਸੋਹਣਾ ਤੇ ਜਿੰਨਾ ਤੂੰ ਕਾਲਾ ਟਿੱਕਾ ਲਵਾ ਕੇ ਆਇਆ ਹੈ, ਸਾਹਮਣੇ ਦਰ ਤੋਂ ਤਿੰਨ ਵੀ ਨਹੀਂ, ਕਿਉਂਕਿ ਜ਼ਿਆਦਾ ਔਖਾ ਹੋ ਜਾਣਾ ਕੰਮ, ਕਿਉਂਕਿ ਜੇ ਇੰਨਾ ਸੋਹਣਾ ਤਾਂ
ਹਾਂਜੀ।
ਨਾ ਨਾ ਵੀਰ, ਮੈਂ ਦੱਸਦਾ, ਮੈਂ ਇਹਦੇ ਨਾਲ ਰਿਹਾ ਸ਼ੁਰੂ ਤੇ।
ਫਿਰ ਕੁੜੀਆਂ। ਹੂੰ
ਇਹਦੀਆਂ ਜਿੱਦਣ ਰੱਬ ਦਿੰਦਾ ਛੱਪੜ ਪਾੜ ਕੇ ਦਿੰਦਾ।
ਅੱਛਾ
ਇਹਨੂੰ ਇੱਕ ਦਿਨ 3 ਦਿਨਾਂ ਮੈਂ ਪੰਜ ਬਣ ਗਈਆਂ।
ਅੱਛਾ
ਐਨ ਆਰਾਮ ਤੇ ਸਾਂਭਦਾ। ਇੱਕ ਨੇ ਤੜਕੇ ਫੋਨ ਕਰ ਦੇਣਾ, ਦੂਈ ਨੇ ਪੁੱਛ ਲੈਣਾ ਮੇਰੇ ਬਾਬੂ ਨੇ ਲੰਚ ਕੀਆ, ਤੀ ਡਿਨਰ ਵਾਲੇ ਟਾਈਮ ਆ ਫੋਨ ਕਰਦੀ ਹੈ, ਚੌਥੀ ਪੰਜਵੀਂ ਉਹ ਦੁਪਹਿਰ ਨੂੰ ਲਾ ਲਓ ਟੈਕਸਟ ਮੈਸੇਜ ਹੋ ਜਾਂਦੇ ਆ।
ਅੱਛਾ, ਹਾਂ, ਟੈਕਸਟ ਮੈਸੇਜ ਹੋ ਜਾਂਦੇ ਆ।
ਇਹਦਾ ਤਾਂ ਸੌਖਾ।
ਬਈ ਇਹ ਗੱਲ ਤਾਂ ਉਹੀ ਹੋ ਗਈ ਨਾ ਕਿ ਮਤਲਬ ਹਾਸਲ ਪ੍ਰਾਪਤੀ ਤਾਂ ਇਹਦੇ ਵਿੱਚ ਕਿਆ ਹੀ ਹੋਈ। ਮਤਲਬ ਅੱਜ ਕੱਲ ਤਾਂ ਐਪ ਵੀ ਆ ਗਏ, ਫਿਰ ਫ੍ਰੀ ਚ ਗੱਲਾਂ ਕਰ ਲਓ ਕੁੜੀਆਂ ਨਾਲ, ਤੇ ਇਹ ਤਾਂ ਉਹੀ ਵਾਲਾ ਕੰਮ ਹੋ ਗਿਆ। ਜਾਣ ਮਿਲਿਆ ਨਹੀਂ ਤੂੰ ਕੁਛ?
ਉੱਥੇ ਫਿਰ ਗੱਲ ਨਹੀਂ ਬਣਦੀ ਨਾ ਉਹ।
ਉੱਥੇ ਨਹੀਂ, ਉੱਥੇ ਨਾ ਯਾਰ ਸਕਿਪ ਹੋ ਜਾਂਦੀ ਹੈ 30 ਸਕਿੰਟ ਮੈਂ ਜਦ ਮਤਲਬ ਕਿ ਖੁੱਲਣ ਜੀ ਲੱਗੀ ਦਾ।
ਮੈਂ ਇਹੀ ਦਿਖਾਉਣਾ ਚਾਹੁੰਦਾ ਸੀ ਕਿ ਵੀ ਅੱਜ ਕੱਲ ਦਾ ਯੂਥ ਇਹ ਜੀ ਚੀਜ਼ਾਂ ਵੀ ਡਾਊਨਲੋਡ ਕਰਕੇ ਕਰ ਰਿਹਾ, ਕਿਉਂਕਿ ਬਹੁਤ ਜ਼ਿਆਦਾ ਲੋਨਲੀਨੈਸ ਅੱਜ ਆ।
ਨਾ ਨਾ ਵੀਰ,
ਲੈ, ਇਹ ਨਹੀਂ ਦੱਸਿਆ ਬਾਈ ਸਕਿਪ ਹੋ ਗਈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਵੀ ਕੁਝ ਹੁੰਦਾ। ਮੈਂ ਤਾਂ ਬਸ ਜਮਾ ਇੰਸਟਾਗ੍ਰਾਮ ਤੇ ਜਿਹੜੀ ਐਡਾਂ ਆ ਜਾਂਦੀ ਉਹ ਦੇਖ ਕੇ ਦੱਸ ਰਿਹਾ ਸੀਗਾ।
ਮੈਂ ਵੀ ਉਦਾਂ ਹੀ ਦੇਖਿਆ।
ਅੱਛਾ, ਸਕਿਪ ਤਾਂ ਤੂੰ ਬਿਲਕੁਲ ਜਮਾ ਅੰਦਰ ਨੂੰ ਵੜ ਕੇ ਅੰਦਰੂਨੀ ਗੱਲ ਦੱਸੀ ਤੂੰ ਮੜ ਜੀ।
ਚਲੋ ਚਲੋ, ਮੈਂ ਤੁਹਾਨੂੰ
ਰੀਲ ਮਾ ਜ਼ੂਮ ਨਹੀਂ ਹੁੰਦਾ।
ਨਹੀਂ ਹੁੰਦਾ?
ਜ਼ੂਮ ਨਹੀਂ ਹੁੰਦਾ।
ਹਾਂ, ਹੋ ਜਾਂਦਾ ਜਾਨ,
ਹੁਣ ਜੇ ਆਪਾਂ ਫੋਨ ਮਾ ਰੀਲ ਦੇਖ ਰਹੇ ਆ। ਨਾ ਵੀਰ,
ਰੋਕ ਕੇ ਹੁੰਦਾ ਏ।
ਕਰਕੇ ਦਿਖਾਵਾਂ, ਰੋਕ ਕੇ ਹੁੰਦਾ।
ਨਹੀਂ ਵੀਰ, ਜ਼ੂਮ ਨਹੀਂ ਹੁੰਦਾ।
ਚਲ ਛੱਡੋ, ਬਾਅਦ ਚ ਕਰਾਂਗੇ, ਇਹ ਨਹੀਂ ਉਹ ਨਹੀਂ ਕਰ ਸਕਦੇ।
ਡੂੰਘੀ ਗੱਲ ਨਹੀਂ ਜਾਣੀ।
ਤੇ ਹੁਣ ਮੈਨੂੰ ਗੱਲ ਦੱਸੋ ਕਿ ਕਿਸ ਨੂੰ ਜਾ ਕੇ ਪੁੱਛਿਆ ਬੱਚੇ ਕਿ ਨਹੀਂ?
ਡੂੰਘੀਆਂ ਗੱਲਾਂ ਨਹੀਂ ਛੇੜ।
ਨਾ ਨਹੀਂ, ਨਹੀਂ, ਜਿਹਨੇ ਪੁੱਛਣਾ ਆਪ ਪੁੱਛੇ ਹੈਗੇ, ਸਾਨੂੰ ਕੀ ਲੋੜ ਆ।
ਪੱਕੀ ਗੱਲ ਹੈ? ਮੇਰੇ ਜਾਨ ਸੋਹਣਾ ਲੱਗ ਰਿਹਾ ਅੱਜ, ਮੈਂ ਘੈਂਟ ਲੱਗ ਰਿਹਾ?
ਸਿਰਾ।
ਪੱਕੀ ਗੱਲ ਹੈ?
ਕੋਕਾ।
ਬਾਬੇ ਤੂੰ ਹੀ ਤੂੰ ਹੈ,
ਕੰਮ ਦੇਖਦਾ ਤੂੰ ਹੀ ਤੂੰ ਹੈ।
ਪੂਰਾ।
ਇਹ ਜਾਨ ਬਣ ਗਈ ਮੇਰੀ।
ਤੂੰ ਹੀ ਤੂੰ ਹੈ।
ਇਹ ਮੈਂ दारू पी के काले चश्मे लगा के मैं फील आती है।
ਫੀਲ तो नहीं आती, बस ये है कि ਅੱਖਾਂ ਦਿਖਦੀਆਂ ਨਹੀਂ।
ਅੱਖਾਂ ਦਿਖਦੀਆਂ ਨਹੀਂ, ਇਹ ਤੇ ਨਾ ਗੰਦਾ ਡਾਇਲੌਗ ਹੈ ਨਾ ਬੇਬੇ। ਮੈਂ ਜਾਣ ਮੈਂ 3B2 shoot ਕਰਦਾ ਸੀਗਾ, ਇਹ ਬਾਈ ਅੱਖਾਂ ਨਾ ਦਿਖ ਜਾਣ, ਮੇਰੇ ਯਾਰ ਤਾਂ ਮੇਰੇ ਭਰਾ ਨੇ, ਮਾਂ ਮੇਰੀ ਰੱਬ ਵਰਗੀ, ਦੋ ਚਾਰ ਗੱਲਾਂ ਨੇ ਪੰਜਾਬੀਆਂ ਕੋਲ। ਅੱਛਾ, ਕਰਦੇ ਕਿਆ ਹੋ? ਵਿਹਲੇ ਆ ਜੀ। 6 ਦਿਨ 7 ਦਿਨ ਵਿਹਲੇ ਰਹਿੰਦੇ ਆ, ਉਹ ਸੌਰੀ, 6 ਦਿਨ ਵਿਹਲੇ ਰਹਿੰਦੇ ਆ, 7ਵੇਂ ਦਿਨ ਆਫ ਰੱਖਦੇ ਆ। ਵੀ क्या ਕਰਦੇ ਕਿਆ ਹੋ?
डीएवी में पढ़ते हैं।
पढ़ते हो?
हाँ जी।
भाई, फिर काम नहीं करते मतलब अभी?
नहीं।
वेले ही हो कह सकते हैं।
हाँ जी, हाँ जी।
फिर आपने वो ट्राई नहीं किया ब्रदर, जो आजकल बड़ा मशहूर चल रहा है काम?
क्या चीज?
ਕੀ ਚਾਹੀਦਾ ਆ? ਗੱਡੀ ਚਾਹੀਦੀ ਆ, ਹੈਗੀ ਆ, ਸੁਣਿਆ ਨਹੀਂ ਉਹ?
ਗੱਡੀ ਤਾਂ ਹੈਗੀ ਆ।
ਨਹੀਂ, ਉਹ ਲੜਕੀ ਨਹੀਂ ਸੁਣੀ ਤੁਮਨੇ ਕੈਨੇਡਾ ਕੀ?
ਹੁਣ ਆਪਾਂ ਨੂੰ ਨਇਆ ਆਈਫੋਨ ਚਾਹੀਦਾ।
ਚਾਹੀਦਾ ਆ?
ਨਇਆ ਆਈਫੋਨ ਚਾਹੀਦਾ ਹੈ।
ਚਾਹੀਦਾ ਹੈਗਾ ਹੀ ਆ। ਇਹ Taqdeer Media ਕੋਲ ਜਾਓਗੇ ਤਾਂ ਸਭ ਕੁਝ ਮਿਲੂਗਾ। ਪੁਰਾਣਾ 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 ਹੈਗਾ ਜਾਂ ਨਵਾਂ ਚਾਹੀਦਾ ਆ?
ਹੈਗਾ, ਨਇਆ ਚਾਹੀਦਾ ਹੀ ਹੈ।
डीएवी से आए हो?
हाँ जी, हाँ जी।
ओ थोड़ी यार, मैंने बड़ा यार डीएवी में ना एडमिशन लेने का जोर पाया, पर साली कट ऑफ बड़ी मार गई।
नहीं, कट ऑफ ठीक है।
यार, मैंने बीबीए करी साली, वहां पे मेरे को मिला नहीं।
ये इससे ना पूछिए।
नहीं, मैं तो खुद बीए ड्रॉप करके बैठा हूँ एक।
फिर तो चल बढ़िया गल है। अच्छा यार, मैंने सुना डीएवी की जो लड़की है वो ऊपरले लेवल की बातचीत है।
नहीं, वो तो एसडी वाली है, एसडी वाली को तो देखते नहीं, नहीं।
सारा को दूसरे के कॉलेज की बड़ी लगती है ना।
हाँ, सही बात है। डीएवी में हम खुद नहीं जाते डीएवी, हम तो खुद पीयू या एसडी।
क्या इन्फ्लुएंसर क्या भाई?
ये भाई रील्स बनाता है भाई।
ओ हो, फिर इधर आओ ना। अच्छा।
Body building.
अच्छा, इधर ही, इधर ही ना, डोला डोला ना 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 ना, ਅਸੀਂ ਨਹੀਂ ਚੈੱਕ ਕਰਨਾ भाई। वो क्या कहते हैं ना भाई, इधर आ जा भाई, ब्लॉक हो जाएगा ना तू। You should not get blocked. Okay, so brother, your English is high very or very high?
Okay.
So then we can have a chat in English also to laugh people. Yeah.
Only yeah.
Only yeah.
Yeah.
Brother, so what you do?
I'm doing BTech from Chitkara University.
Oh तेरी, Chitkara University. अच्छा मेरे, फिर इन्फ्लुएंसिंग में क्या करते हो? हमें भी थोड़ा टिप्स दे दो।
मैं बॉडी बिल्डिंग करता हूँ, बाकी अपनी रील डालता हूँ, व्लॉगिंग करता हूँ यूट्यूब पे।
मैं थोड़ी अंदर कर ले, मैं थोड़ा सा छाती फैला ला।
3 साल हो गए, चंडीगढ़ ही रहते हैं आप।
व्लॉगिंग करते भाई?
हाँ जी।
कितने फॉलो सब्सक्राइबर हैं भाई?
सब्सक्राइबर तो अभी कम ही है, 1000 1100 ही है अभी तो।
बहुत हैं, हमारे 61 है, हमारे खुश होते, दो बढ़ जाते हैं हम खुश हो जाते हैं भाई, ले कुछ हो रहा है। क्योंकि इंस्टाग्राम पे आसान लगता है यार।
रीलें डाल के बन जाते हैं, व्यूज आ जाते हैं।
वो नहीं यार, आते तो उसमें भी औखे ही है। अच्छा जान, फिर रोज डे, हग ਡੇ, ਲਸਣ ਡੇ, ਅਦਰਕ ਡੇ।
ना ना ना, इससे तो दूर ही है फरवरी का महीना, थोड़ा लहसुन तो भाई अपना दूर ही है।
ਅੱਛਾ ਜਾਨ, ਫਿਰ ਕਿਸ ਤੋਂ ਰੋਜ਼ ਮਿਲਿਆ ਹੋਵੇ ਜਾਂ ਰੋਜ਼ ਦਿੱਤਾ ਹੋਵੇ, ਮਤਲਬ ਕੁਝ ਕਰਿਆ ਹੋਵੇ?
ऐसे ऐसे पर्सनल बंदी है, पर आप दिखाते नहीं
नहीं, रोज।
ਉਹ ਅੱਛਾ,
आप। पीयू में इसलिए लड़कियां देखें, बात करें उनसे, बात करें ऐसे।
ਸਬਕੀ ਪਰਸਨਲ ਪਰਸਨਲ ਬੰਦੀ ਹੈ।
पर्सनल बंदी है। हाँ,
ਵੀਰੇ, ਇਹ ਪਰਸਨਲ ਬੰਦੀ ਹੋ ਗਈ, ਇਹ ਪਬਲਿਕ ਬੰਦੀ ਕਿਹੜੀ ਹੁੰਦੀ ਹੈ?
ਪਬਲਿਕ ਬੰਦੀ ਜਿੱਦਾਂ ਕਿ ਆਪਾਂ ਛੇੜ ਲਈ ਕਿਸੇ ਕੁੜੀ ਨੂੰ,
ਬਾਅਦ ਛੇੜ ਲਈ ਕਿਸੇ ਕੁੜੀ ਨੂੰ।
ਉਹ ਪਟਕੀ ਨਾਲੇ ਏਦਾਂ ਮਤਲਬ ਦੇਖ ਲਿਆ, ਦਿਲ ਭਰ ਗਿਆ, ਬਸ ਇੱਦਾਂ ਹੀ ਦੇਖਦੇ ਆ।
ਹਾਂ, ਜਾਨ, ਤੇਰੀ ਸਹੇਲੀ ਹੈ, ਤੂੰ ਦੱਸਤਾ ਪਰਸਨਲ ਸਹੇਲੀ ਹੈ।
है। है।
ਤੇ ਯਾਰ, ਜੇ ਤੂੰ ਸਮਝ ਲੈ ਬਈ ਕੈਮਰਾ ਤੇਰੀ ਸਹੇਲੀ ਹੋਏ, ਜੇ ਪ੍ਰਪੋਜ਼ ਕਰਨਾ ਹੋਵੇ, ਤੂੰ ਸਮਝ, ਮਤਲਬ ਦਿਲ ਦੀ ਗੱਲ ਕਹਿਣੀ ਯਾਰ, ਤੂੰ ਕਹਿ ਦੇ ਹੁਣ ਜਲਦੀ।
फिर तो ये तो रोज हुआ ना पहले।
ਨਾ, ਰੋਜ਼ ਨਹੀਂ ਯਾਰ, ਇਹ ਕਰ ਦੇਗਾ ਤਾਂ ਫਿਰ ਬੋਲੇਗਾ ਕਿਵੇਂ?
तो ये तो नहीं, इसी में बोलूंगा।
ਅੱਛਾ, ਬੋਲ ਬੋਲ ਬੋਲ।
प्रपोज करना है।
ਯੈਸ।
अबे जल्दी बोल, कल सुबह पनवेल निकलना है।
प्रपोज करना है तो बस लड़कियों की आंखों की तारीफ कर दो, स्माइल की तारीफ कर दो कि आपकी
कर देना, ਇਹ ਕੈਮਰਾ ਤੇਰੀ ਸਹੇਲੀ ਹੈ, ਕਰੰਟ ਸਹੇਲੀ ਜਿਹੜੀ ਹੈ।
अच्छा।
ਕਰੰਟ ਸਹੇਲੀ ਜਿਹੜੀ ਹੈ, ਠੀਕ ਹੈ।
ऐसा है, ਕਰੰਟ ਸਹੇਲੀ ਜਿਹੜੀ ਮੇਰੀ ਹੈਗੀ ਹੈ। अच्छा,
ਕਰੰਟ ਕਿੰਨੀ ਹੈ?
पहली बात आपकी स्माइल बहुत अच्छी है, ऊपर से।
वो तेरी ही है, पहली बार थोड़ा ना बोलेगा उसको यार, ये वो तेरी है, मतलब प्यार करना उसको।
मेरी है, हाँ, मेरी है।
भाई कि मैं तेरे नाल कुछ भी कर जो भी।
नहीं, मेरे को पंजाबी इतनी आती नहीं है ना।
नहीं, हिंदी में बोलना है यार, हमारी हिंदी यार हमारी अच्छी है।
आपकी स्माइल बहुत अच्छी है, आपकी आंखों में मैं डूब जाता हूँ, ठीक है, और रातों को सिर्फ आपका ख्याल आता है, तो can you be my Valentine?
Can you be my Valentine? Valentine ਤਾਂ ਤੇਰੀ ਉਹ ਹੈ ਹੀ ਹੈ ਜਾਨ।
Valentine ਹੀ ਪੀਤੀ ਹੋਈ ਹੈ, ਵੈਲੈਂਟਾਈਨ ਹੀ ਪੀਤੀ ਹੋਈ ਹੈ।
ਵੈਲੈਂਟਾਈਨ ਮੁੰਡਾ ਦੇਖੋ, ਜਾਂ ਤਾਂ ਉਹ ਕਹਿੰਦੇ ਨਾ, ਮੈਂ ਨਿੰਜੇ ਦਾ ਗਾਣਾ ਸੁਣਨਾ ਤੂਨੇ ਕਿ ਕਹਿੰਦੀ ਅੱਜ ਨਾ ਨਾ ਕਰਦੀ, ਅੱਜ ਦਿਨ ਵੈਲੈਂਟਾਈਨ ਦਾ।
ਵੈਲੈਂਟਾਈਨ ਦਾ ਅੱਜ
ਤੇ ਦੇਖੋ ਸਾਡੇ ਵਰਗਿਆਂ ਲਈ ਅੱਜ ਦਿਨ ਵੈਲੈਂਟਾਈਨ ਦਾ। ਸੋ ਜੀ ਯਾਰ ਮਿੱਤਰੋ, ਇੱਕ ਗੱਲ ਦੱਸੋ, ਪੂਨਮ ਪਾਂਡੇ ਨੂੰ ਜਾਣਦੇ ਹੋ?
ਸਹੀ ਗੱਲ। ਹਾਂਜੀ,
ਉਹ ਡੈਥ ਹੋ ਗਈ, ਫਿਰ ਉਹ ਜਿੰਦਾ ਹੋ ਗਈ।
ਪੂਨਮ ਨਹੀਂ,
ਯਮਰਾਜ ਨੇ ਸਪੈਸ਼ਲ ਬੁਲਾਈ ਸੀਗੀ।
ਇਹ ਇੱਧਰ ਆ।
ਯਮਰਾਜ ਨੇ ਵੀ 2 ਦਿਨ ਰੱਖੀ, ਕਹਿੰਦਾ ਨਹੀਂ।
ਨੂੰ ਨਹੀਂ ਚਾਹੀਦੀ।
ਕੀ ਚਾਹੀਦਾ?
ਕੀ ਚਾਹੀਦਾ ਆ? ਉਹਨੇ ਵੀ ਕਿਹਾ ਇਦਾਂ ਹੀ, ਕੀ ਚਾਹੀਦਾ ਆ? ਉਹਨੇ ਕਿਹਾ ਬਾਈ
ਮਸਟੈਂਗ ਚਾਹੀਦੀ ਆ, ਮਿਲ ਜੂਗੀ।
ਹਾਂ, ਹਾਂ, ਇਹ ਕਰਕੇ ਦਿਖਾਈ ਯਾਰ ਇੱਕ ਵਾਰੀ।
ਕਿੱਥੇ ਆ?
ਸਾਡੇ ਕੋਲ ਤਾਂ ਕੀਆ ਹੈਗੀ ਆ, ਮਿਲ ਜੂਗੀ।
ਮਿਲ ਜੂਗੀ। ਚਲੋ thank you ਵੀਰੇ, ਬਹੁਤ ਵਧੀਆ ਲੱਗਿਆ ਯਾਰ ਗੱਲ ਕਰਕੇ।
ਆਪਸੇ ਵੀ ਭਾਈ ਬਹੁਤ ਜ਼ਿਆਦਾ।
Thank you ਵੀਰੇ, thank you ਵੀਰੇ। ਕਹਿੰਦੇ ਹੁਣ ਥੱਕ ਚੁੱਕੇ ਹਾਂ ਜੀ, ਸਵੇਰ ਦੇ ਆਏ ਹੋਏ ਆ, 1 ਵਜੇ ਤੋਂ ਆਏ ਹੋਏ ਆ ਤੇ ਆਪਣਾ ਕੈਮਰਾਮੈਨ ਮੇਰਾ ਥੱਕ ਗਿਆ, ਕਹਿੰਦਾ ਯਾਰ ਬਾਈ ਹੁਣ ਬੱਸ ਵੀ ਕਰੋ, ਗੱਲਾਂ ਤਾਂ ਤੇਰੀਆਂ ਮੁੱਕਦੀਆਂ ਨਹੀਂ। ਤੇ ਹੁਣ ਜਮਾਂ ਐਂਡ ਕਰਦੇ ਆ ਕਿਉਂਕਿ ਬਹੁਤ ਘੈਂਟ ਘੈਂਟ ਕੰਟੈਂਟ ਔਨ the ਵੇ ਹੈ। ਤੁਸੀਂ ਸਾਰੇ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ YouTube ਤੇ।